ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome again on Bassi Vlogs. Daman ਮੇਰੇ ਨਾਲ ਪੰਗੇ ਲੈ ਰਹੀ ਹੈ ਤਾਂ ਮੇਰੀ ਹਾਸੀ ਨਿਕਲ ਰਹੀ ਹੈ। ਤੇ ਆਹ ਦੇਖੋ ਦਮਨ ਦੀ ਹਾਲਤ। ਵਲੌਗ ਅਸੀਂ ਸੇਮ ਡੇ, ਤਰੀਕ ਕਿੰਨੀ ਹੈ ਅੱਜ? 14?
14।
ਯੈਸ, 14 ਨੂੰ ਹੀ ਕੰਟੀਨਿਊ ਕਰ ਰਹੇ ਹਾਂ। ਸੋ that's why ਸਾਡੀ ਜਿਹੜੀ ਡਰੈਸ ਹੈਗੀ ਆ, ਉਹ ਵੀ ਤੁਹਾਨੂੰ ਸੇਮ ਹੀ ਮਿਲੂਗੀ।
ਮੈਂ ਤਾਂ ਨਹਾ ਲਈ।
ਦਮਨ ਨੂੰ ਮੈਂ ਬੋਲ ਕੇ ਟੀ-ਸ਼ਰਟ ਚੇਂਜ ਕਰਵਾਤੀ ਕਿਉਂਕਿ ਦਮਨ ਕਹਿੰਦੀ ਸੀ ਆਫਟਰ ਪੂਲ ਪਾਰਟੀ ਮਾਸੀ ਮੈਂ ਨਹਾਉਂਗੀ।
ਨਹਾਤੀ ਆ ਮੈਂ।
ਮੈਂ ਕਿਹਾ ਚੱਲ ਠੀਕ ਹੈ ਪੁੱਤ। ਤੇ ਹੁਣ ਇਹ ਬਾਹਰੇ ਉਹ ਦੋ ਬੰਦੇ ਲੱਗੇ ਹੋਏ ਨੇ ਪੂਲ ਭਰਨ ਤੇ ਦਮਨ ਵੀ ਚੱਲੀ ਹੈ ਤੇ ਇਹਨਾਂ ਨੇ ਆਪਣੀ ਪਾਰਟੀ ਦਾ ਪੂਰਾ ਸਮਾਨ ਲੈ ਆਂਦਾ, ਕੁਰਕੁਰੇ, ਲੇਜ਼, ਕੋਲਡ ਡਰਿੰਕ, ਫੁੱਲ, ਮਤਲਬ ਪੂਲ ਪਾਰਟੀ ਫੁੱਲ।
ਲੇਜ਼ ਨਹੀਂ ਹੁੰਦਾ, ਲੇਜ਼ ਕੰਪਨੀ ਦਾ ਨਾਮ ਹੈ, ਚਿਪਸ ਹੁੰਦੇ ਨੇ।
ਪੈਕਟ ਤੇ ਤਾਂ ਲੇਜ਼ ਹੀ ਲਿਖਿਆ ਨਾ, so that's why we are calling it Lay's. ਠੀਕ ਹੈ, ਚੱਲ ਛੱਡ, ਇੰਨਾ ਨਹੀਂ ਉਲਝਦੇ ਹੁੰਦੇ ਹੈ ਨਾ। ਜ਼ਿੰਦਗੀ ਨੇ ਤਾਂ ਅੱਗੇ ਹੀ ਉਲਝਾਇਆ ਪਿਆ ਤੇ ਹੋਰ ਆਪਾਂ ਜੇ ਇਹਨਾਂ ਚੀਜ਼ਾਂ ਤੋਂ ਵੀ ਉਲਝਣ ਲੱਗ ਗਏ ਫਿਰ ਤੇ ਸਾਡਾ ਸਰ ਗਿਆ। ਤੇ ਸਭ ਤੋਂ ਪਹਿਲਾਂ ਜਿਹੜੇ ਚੈਨਲ ਤੇ ਨਵੇਂ ਨੇ ਜੀ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਫਟਾਫਟ ਤੁਹਾਨੂੰ ਕਿੰਨੇ ਦਿਨ ਹੋ ਗਏ ਕਹਿੰਦੀ ਨੂੰ ਵੀ 10K complete ਕਰ ਦਿਓ। ਤੇ ਹੁਣ ਦਮੂ ਚੱਲੀ ਹੈ।
ਕਿੰਨੇ ਹੋ ਗਏ? ਕਿੰਨੇ ਹੋ ਗਏ?
ਇਹ ਹੋ ਗਏ ਨੇ 9430।
ਉਹ ਕਿੰਨੇ ਹੁੰਦਾ?
94। ਆਹ ਦੇਖ ਲਓ ਜੀ ਬੱਚਿਆਂ ਦਾ ਹਾਲ। ਇਹ ਜਿਹੜੇ CBSE board ਸਾਡੇ 9430, CBSE board ਸਾਡੇ ਬੱਚਿਆਂ ਨੂੰ ਪੰਜਾਬੀ ਭਾਸ਼ਾ ਤੋਂ ਦੂਰ ਲੈ ਕੇ ਜਾ ਰਿਹਾ ਹੈ।
8430। 8430।
ਜਿੰਨੇ ਵੀ ਇੰਗਲਿਸ਼ ਮੀਡੀਅਮ ਸਕੂਲ ਨੇ, ਪੰਜਾਬੀ ਬੋਲਣੀ ਅਲਾਓ ਨਹੀਂ। ਤੇ ਬੱਚਿਆਂ ਨੂੰ ਮੈਨੂੰ ਲੱਗਦਾ 49, 59, 69, 75 ਮੁਸ਼ਕਲ ਹੀ ਕਿਸੇ ਬੱਚੇ ਨੂੰ ਪਤਾ ਹੋਣਾ।
ਮੈਨੂੰ 20 ਪਤਾ ਹੈ, 20, 50 ਪਤਾ, 50।
ਹਾਂ, ਤੇ ਮੈਂ ਇੱਧਰ ਆਪਣਾ ਸਬਜ਼ੀ ਦਾ ਸਮਾਨ ਰੱਖ ਲਿਆ ਤੇ ਮੈਂ ਲੱਗੀ ਹਾਂ ਸਬਜ਼ੀ ਕੱਟਣ। ਸਬਜ਼ੀ ਦੀ ਤਿਆਰੀ ਤਿਊਰੀ ਕਰਦੇ ਹਾਂ ਤੇ ਉਹਨਾਂ ਨੂੰ ਇਹ ਆਪਣੀ ਪੂਲ ਪਾਰਟੀ ਕਰ ਲੈਣਗੇ, ਫਿਰ ਅਸੀਂ ਵਿਹੜਾ ਵੀ ਧੋਣਾ ਹੈ ਤੇ ਉਸ ਤੋਂ ਬਾਅਦ ਫਿਰ ਅਸੀਂ ਜਿਹੜੇ ਬਾਕੀ ਕੰਮ ਸ਼ਾਮਾਂ ਦੀ ਰੂਟੀਨ ਅੱਗੇ ਦਿਖਾਵਾਂਗੇ। ਦਮੂ ਨੂੰ ਚੜ ਗਿਆ ਸਾਹ ਤੇ ਮੇਰੀ ਤੇ ਆਪ ਬਾਂਹ ਥੱਕ ਗਈ ਸੱਚੀ। ਤੇ ਲੋ ਜੀ, ਦਮਨ ਹੁਰੀ ਚਲੇ ਗਏ ਬਾਹਰ, ਪੂਲ 'ਚ ਪਾਣੀ ਭਰ ਲਿਆ ਉਹਨਾਂ ਨੇ ਤੇ ਫੁੱਲ ਮਸਤੀ ਚੱਲ ਰਹੀ ਹੈ ਬਾਹਰ। ਤੇ ਆਪਾਂ ਨੂੰ ਕੋਈ ਸਬਜ਼ੀ ਲੱਭੀ ਨਹੀਂ ਫਰਿੱਜ 'ਚੋਂ। ਆ ਸ਼ਿਮਲਾ ਮਿਰਚਾਂ ਪਈਆਂ ਸੀ ਥੋੜੀਆਂ ਜਿਹੀਆਂ, ਮੈਂ ਕਿਹਾ ਚੱਲ ਆਪਾਂ ਅੱਜ ਸ਼ਿਮਲਾ ਮਿਰਚ ਹੀ ਬਣਾਉਂਦੇ ਆ। ਤੇ ਅੱਜ ਨਾ ਫਸਟ ਟਾਈਮ ਮੈਂ ਇੱਦਾਂ ਵੋਇਸ ਓਵਰ ਕਰ ਰਹੀ ਹਾਂ ਪਿੱਛੇ ਵੀਡੀਓ ਦੇ, ਕਿਉਂਕਿ ਇੱਕ ਤਾਂ ਕੋਈ ਕੈਮਰਾਮੈਨ ਹੈ ਨਹੀਂ ਸੀ ਆਪਣੇ ਕੋਲੇ। ਮੈਂ ਸੋਚਿਆ ਕੈਮਰਾ ਲਾ ਕੇ ਵੀਡੀਓ ਇੱਦਾਂ ਹੀ ਰਿਕਾਰਡ ਕਰਦੇ ਹਾਂ। ਤੇ ਦੇਖੋ ਨਵਾਂ ਐਕਸਪੀਰੀਅੰਸ ਹੈ, ਕਿੱਦਾਂ ਦਾ ਰਹਿੰਦਾ। ਤੇ ਇੱਦਾਂ ਵੈਸੇ ਨਾ ਇੱਕ ਚੀਜ਼ ਵਧੀਆ ਕਿ ਆਪਾਂ ਬਹੁਤ ਸਾਰੀਆਂ ਚੀਜ਼ਾਂ, ਬਹੁਤ ਸਾਰੀਆਂ ਗੱਲਾਂ ਤੁਹਾਡੇ ਨਾਲ ਬੈਠ ਕੇ ਸ਼ੇਅਰ ਕਰ ਸਕਦੇ ਹਾਂ। ਇੱਥੇ ਪਹਿਲਾਂ ਮੇਰੀ ਤੁਸੀਂ ਸ਼ਿਮਲਾ ਮਿਰਚ ਦੇਖ ਲਓ <laughs> ਜਿਹੜੀ ਮੈਂ ਤੁਹਾਨੂੰ ਦਿਖਾ ਰਹੀ ਹਾਂ, ਜਿਹਨੇ ਕਦੀ ਨਹੀਂ ਦੇਖੀ ਹੈਗੀ। ਸੋ ਜਿਹੜੀ ਮੇਨ ਚੀਜ਼ ਅੱਜ ਮੈਨੂੰ ਮਤਲਬ ਫੀਲ ਹੋ ਰਿਹਾ, ਅੱਜ ਤਾਂ ਨਹੀਂ ਪਹਿਲਾਂ ਵੀ ਇੱਦਾਂ ਹੀ ਫੀਲ ਹੁੰਦਾ ਹੁੰਦਾ ਕਿ ਅਗਰ ਆਪਾਂ ਨੇ ਲਾਈਫ 'ਚ ਖੁਸ਼ ਰਹਿਣਾ ਨਾ, ਤਾਂ ਮੈਨੂੰ ਐਂ ਲੱਗਦਾ ਕਿ ਜਿੰਨਾ ਤੁਸੀਂ ਕਿਸੇ ਤੋਂ ਉਮੀਦ ਘੱਟ ਰੱਖੋਗੇ, ਉਨਾ ਜ਼ਿਆਦਾ ਤੁਸੀਂ ਖੁਸ਼ ਰਹੋਗੇ। ਕਿਉਂਕਿ ਕਈ ਵਾਰੀ ਕੀ ਹੁੰਦਾ, ਅਸੀਂ ਕਿਸੇ ਤੋਂ ਜ਼ਿਆਦਾ ਉਮੀਦਾਂ ਰੱਖਣ ਲੱਗ ਜਾਂਦੇ ਹਾਂ, ਉਹ ਸਾਡੀਆਂ ਉਮੀਦਾਂ ਪੂਰੀਆਂ ਨਹੀਂ ਹੁੰਦੀਆਂ ਅਤੇ ਫਿਰ ਕੀ ਹੁੰਦਾ, ਅਸੀਂ ਦੁਖੀ ਹੋਣ ਲੱਗ ਜਾਂਦੇ ਹਾਂ। ਅਤੇ ਇੱਕ ਸਭ ਤੋਂ ਵੱਡੀ ਚੀਜ਼, ਚਾਹੇ ਕੋਈ ਵਿਮਨਸ ਜਿਹੜੀਆਂ ਹੈਗੀਆਂ ਨੇ ਆਪਣੇ ਆਫਿਸ ਗੋਇੰਗ ਨੇ, ਕੰਮ ਕਰਦੀਆਂ ਨੇ, ਵਰਕਿੰਗ ਵਿਮਨਸ ਨੇ, ਘਰੇ ਕੰਮ ਕਰਦੀਆਂ ਨੇ, ਤਾਂ ਤੁਸੀਂ ਇੱਕ ਚੀਜ਼ ਆਪਣੇ ਮਾਇੰਡ 'ਚ ਰੱਖੋ, ਕਦੀ ਵੀ ਤੁਸੀਂ ਇਹ ਨਾ ਸੋਚੋ ਕਿ ਤੁਹਾਨੂੰ ਕੋਈ ਐਪਰੀਸ਼ੀਏਟ ਕਰੇ ਤੁਹਾਡੇ ਕੰਮ ਵਾਸਤੇ। ਤੁਸੀਂ ਜਿੰਨਾ ਮਰਜ਼ੀ ਹਾਰਡ ਵਰਕ ਕਰੋ ਕਿਸੇ ਵਾਸਤੇ, ਕੁਛ ਮਰਜ਼ੀ ਕਰੋ, ਚਾਹੇ ਤੁਹਾਡੀ ਫੈਮਿਲੀ ਹੈ, ਚਾਹੇ ਕੋਈ ਕੰਮ 'ਤੇ ਹੈ ਤੁਸੀਂ, ਚਾਹੇ ਤੁਹਾਡਾ ਬਾਹਰ ਆਫਿਸ 'ਚ ਹੈ, ਕੋਈ ਵੀ ਹੈ, ਕੋਈ ਵੀ ਤੁਹਾਨੂੰ ਕਦੀ ਵੀ ਐਪਰੀਸ਼ੀਏਟ ਨਹੀਂ ਕਰੂਗਾ।
ਤਾਂ ਇਹ ਚੀਜ਼ ਜਿੰਨੀ ਜਲਦੀ ਬੰਦਾ ਸਮਝ ਲੇ, ਉਨਾ ਹੀ ਜ਼ਿਆਦਾ ਵਧੀਆ, ਉਨਾ ਹੀ ਫਿਰ ਬਾਅਦ ਚੋਂ ਦੁੱਖ ਘੱਟ ਲੱਗਦਾ। ਸੋ ਹਮੇਸ਼ਾ ਖੁਸ਼ ਰਿਹਾ ਕਰੋ, ਉਹ ਵਾਹਿਗੁਰੂ ਉੱਪਰ ਬੈਠਾ ਸਾਨੂੰ ਐਪਰੀਸ਼ੀਏਟ ਕਰਨ ਲਈ। ਲੋ ਜੀ, ਟਾਈਮ ਹੋ ਗਿਆ 6:30 ਵਜੇ ਦਾ ਤੇ ਆਪਣੀ ਜਿੰਨੀ ਵੀ ਮੰਡਲੀ ਹੈਗੀ ਸੀਗੀ, ਸਾਰੀ ਨਹਾ ਧੋ ਕੇ ਬਹਿ ਗਈ ਪੂਲ ਦੇ ਵਿੱਚ। ਇੱਕ ਬੰਦਾ ਇੱਧਰ ਬੈਠਾ। ਪਰਨੀਤ, ਵਾਲ ਖੁੱਲੇ ਛੱਡ ਲੈ ਪੁੱਤਰੀ।
ਨਹੀਂ, ਸੁੱਕੇ ਨੇ।
ਹੈਂ?
ਸੁੱਕੇ ਨੇ ਵਾਲ।
ਨਹੀਂ, ਫਿਰ ਵੀ ਖੁੱਲੇ ਛੱਡ ਲੈ, ਥੋੜੇ ਬਹੁਤੇ ਗਿੱਲੇ ਤਾਂ ਹੋ ਜਾਂਦੇ ਨੇ। ਤੁਸੀਂ ਫੈਨ ਕਾਹਤੋਂ ਨਹੀਂ ਔਨ ਕੀਤਾ?
ਨਹੀਂ, ਠੰਡ ਲੱਗਦੀ ਹੈ, ਠੰਡ ਲੱਗੂਗੀ।
ਹੈ। ਤੇ ਹੁਣ ਵੇਟ ਹੋ ਰਹੀ ਹੈ ਗੋਲ ਗੱਪਿਆਂ ਦੀ। ਇਹਨਾਂ ਨੇ ਗੋਲ ਗੱਪੇ ਮੰਗਾਏ ਹੋਏ ਨੇ।
ਉਹਨਾਂ ਨੂੰ ਇੱਕ ਵਾਰੀ ਫੋਨ ਕਰਤਾ ਦੋ।
ਹਾਂ, ਮੈਂ ਕਹਿ ਤਾ ਸੀ ਉਹਨਾਂ ਨੂੰ।
ਕਹਿਤਾ ਸੀ।
ਤੇ ਮੈਂ ਲੱਗੀ ਹਾਂ ਪਾਠ ਕਰਨ, ਉਸ ਤੋਂ ਬਾਅਦ ਰੋਟੀ ਬਣਾਵਾਂਗੀ।
ਪਤਾ ਏਸੀ ਕਿਉਂ ਲਾ ਲਿਆ?
ਸਬਜ਼ੀ ਨੂੰ ਮੈਂ ਤੜਕਾ ਲਾਤਾ ਸੀ, ਵੀਡੀਓ ਨਹੀਂ ਬਣਾਈ ਗਈ।
ਬਿਮਾਰ ਹੋਣਾ।
ਪੁੱਤ, ਠੰਡ ਨਹੀਂ ਲੱਗਦੀ ਤੁਹਾਨੂੰ?
ਨਹੀਂ, ਮੈਨੂੰ ਲੱਗ
ਹੈਂ?
ਮਾਸੀ ਹੱਦ ਹੋ ਗਈ।
ਚੱਲ ਕੋਈ ਨਹੀਂ, 24 ਤੇ ਕਰ ਲਓ। ਤੇ ਪੂਲ ਦੀ ਵੀਡੀਓ ਆਪਾਂ ਨੇ ਸ਼ੂਟ ਨਹੀਂ ਕੀਤੀ ਹੈਗੀ, ਕਿਉਂਕਿ ਉਹਦੇ ਤੇ ਜਦੋਂ ਵੀ ਪੂਲ ਦੀ ਵੀਡੀਓ ਆਪਾਂ ਸ਼ੂਟ ਕਰਦੇ ਨਾ, ਪਤਾ ਨਹੀਂ ਕਾਹਤੋਂ ਸਟ੍ਰਾਈਕ ਆ ਜਾਂਦੀ ਹੈ ਤੇ YouTube ਆਪਣੇ ਆਪ ਵੀਡੀਓ ਡਿਲੀਟ ਕਰ ਦਿੰਦੇ ਨੇ। ਸਮਝ ਨਹੀਂ ਆ ਰਹੀ, ਹਿਸਾਬ ਨਹੀਂ ਆ ਰਿਹਾ ਕਿ ਉਹ ਐਂ ਕਾਹਤੋਂ ਕਰਦੇ ਨੇ। ਤੇ ਦਮਨ ਨਹਾਉਣ ਗਈ ਹੋਈ ਹੈ ਤੇ ਹੁਣ ਆਪਾਂ ਪਾਠ ਕਰਕੇ ਤੇ ਖਾਣਾ ਪੀਣਾ ਬਣਾਉਂਦੇ ਆ, ਫਿਰ ਤੁਹਾਡੇ ਨਾਲ ਗੱਲਾਂ ਬਾਤਾਂ ਮਾਰਦੇ ਆ ਅੱਜ। ਤੇ ਅਮਨ ਹੁਰੀ ਅਜੇ ਬਾਜ਼ਾਰੋਂ ਆਏ ਨਹੀਂ ਹੈਗੇ, ਬਸ ਆਉਣ ਹੀ ਵਾਲੇ ਨੇ, ਉਹਨਾਂ ਦੀ ਵੇਟ ਕਰ ਰਹੇ ਆ। ਉਨੀ ਦੇਰ ਤੱਕ ਮੈਂ ਪਾਠ ਕਰ ਲੈਂਦੀ ਆ ਤੇ ਫਿਰ ਮੈਂ ਫੁਲਕੇ ਬਣਾ ਕੇ ਰੱਖਾਂਗੀ। ਬਾਕੀ ਜਿਹੜਾ ਕੰਮ ਸੀਗਾ, ਬਰਤਨ ਵਗੈਰਾ ਸਾਰੇ ਮੈਂ ਧੋ ਕੇ ਰੱਖਤੇ। ਫਤਿਹ ਸਿੰਘ ਪੂਰੀ ਚਿੱਲ ਮਾਰ ਰਿਹਾ ਹਨਾ ਫਤਿਹ? ਲਓ ਜੀ, we are ready to making
Roti.
rotis. We are ready to making.
We are ready.
Yes, I am saying we are ready.
You are saying we have ready.
No, we are, we have ਕੌਣ ਲਗਾਊਗਾ?
ਤੁਸੀਂ we have ਬੋਲਿਆ ਹੈ।
Not, I said we are ready.
ਤੁਸੀਂ we have ਬੋਲਿਆ। video ਦੇਖ ਲਓ।
It's okay, ਮੇਰੇ ਵਿਊਅਰਸ ਨੂੰ ਪਤਾ ਕਿ ਮੈਂ ਆਰ ਬੋਲਿਆ, ਬਟ ਇਹਨੇ ਕੀ ਬੋਲਿਆ?
Viewers, it's viewers.
Rotis.
It's viewers.
It's viewers means ਕਿ ਇੰਗਲਿਸ਼ ਨੂੰ ਕੀ ਹੈ, ਥੋੜਾ ਜਿਹਾ ਟੇਢੇ ਜਿਹੇ ਹੋ ਕੇ ਬੋਲਣਾ ਆ। ਤੇ ਤੁਸੀਂ ਕੀ ਬੋਲਿਆ? Rotis.
It's chapatis.
You said rotis.
It's chapatis.
It's okay, ਆਪਣੀ ਭਾਸ਼ਾ ਚ ਆ ਜਾਓ। ਤੇ ਲਓ ਜੀ, ਅਸੀਂ ਰੈਡੀ ਆ ਰੋਟੀ ਬਣਾਉਣ ਨੂੰ, ਸਾਹਮਣਾ ਕਰਨ ਨੂੰ ਮੁਸ਼ਕਲ 'ਚ, ਕਿਉਂਕਿ ਇੰਨੀ ਗਰਮੀ 'ਚ ਰੋਟੀ ਬਣਾਉਣਾ ਇੱਕ ਆਪਣੇ ਆਪ 'ਚ ਬਹੁਤ ਵੱਡਾ ਚੈਲੰਜ ਆ। ਸੋ 15 ਮਿੰਟ ਦੇ ਅੰਦਰ ਅੰਦਰ ਅਸੀਂ ਕੀ ਕਰਨਾ ਆ, ਘੱਟੋ ਘੱਟ 15 ਕੁ ਫੁਲਕੇ ਬਣਾਉਣੇ ਆ, ਕਿਉਂਕਿ ਇਹਨਾਂ ਨੇ ਗੋਲ ਗੱਪੇ ਮੰਗਾਏ, ਮੈਨੂੰ ਪਤਾ ਇਹਨਾਂ ਨੇ ਇੱਕ ਇੱਕ ਰੋਟੀ ਮਸਾਂ ਖਾਣੀ ਹੋਣੀ ਆ। ਤੇ ਦਮਨ ਨੂੰ ਆਪਣੇ, ਦਮਨ ਪਹਿਲਾਂ ਤੁਸੀਂ ਆਪਣੇ ਹੇਅਰ ਟਾਈ ਕਰਕੇ ਆਓ, ਤੇ ਉਸ ਤੋਂ ਬਾਅਦ ਸਿਰਫ ਤੁਸੀਂ ਕਰਨਾ ਕੀ ਹੈ, ਤੁਸੀਂ ਰੋਟੀਆਂ ਚੋਪੜਨੀਆਂ ਨੇ, ਮੈਂ ਫਟਾਫਟ ਫੁਲਕੇ ਬਣਾਉਣੀ ਆ, ਠੀਕ ਹੈ? ਹੈਂਡ ਵਾਸ਼ ਕਰਕੇ ਆ ਪਹਿਲਾਂ, ਭੱਜ ਕੇ ਜਾ।
ਕਰਕੇ ਆਈ ਆ।
ਹੁਣ ਤੁਸੀਂ ਵਾਲਾਂ ਨੂੰ ਟੱਚ ਕਰੋਗੇ ਨਾ, ਤੇ ਤੁਸੀਂ ਹੈਂਡ ਵਾਸ਼ ਕਰਕੇ ਆਓਗੇ ਪਹਿਲਾਂ, ਠੀਕ ਹੈ?
ਵਾਲ ਵੀ ਧੋਤੇ ਹੋਏ ਨੇ ਮੇਰੇ।
ਹਾਂ, ਭਾਵੇਂ ਧੋਤੇ ਹੋਏ ਨੇ। ਦਮੂ, ਮੈਂ ਤੈਨੂੰ ਕਿਹਾ ਕਿ ਮੈਨੂੰ ਦੇ ਦੇ ਪਾਣੀ। ਦਮੂ ਬੇਟੇ, ਮੈਂ ਤੁਹਾਨੂੰ ਬੋਲਿਆ ਕਿ ਮੈਨੂੰ ਦੇ ਦਿਓ ਪਾਣੀ।
ਹਾਂਜੀ। ਹਾਂਜੀ, ਮਿਕਸ ਕਰ ਰਹੀ ਹਾਂ ਨਾ।
ਤੇ ਲਓ ਜੀ, ਅਮਨ ਹੋਰੀ ਆ ਗਏ। ਪਰਨੀਤ, ਪਰਨੀਤ, ਓ ਪਰਨੀਤ ਪੁੱਤਰੀ। ਅਮਨ ਮੰਮਾ ਹੋਰੀ ਆ ਗਏ ਨੇ, ਪਰ ਪਰਨੀਤ ਸਿੰਘ ਜੀ ਅੰਦਰ ਬਿਜੀ ਨੇ।
ਸੁਣ ਗਿਆ ਸੀ, ਮੈਨੂੰ ਸੁਣ ਗਿਆ ਸੀ ਮੈਂ।
ਲਾ ਦੋ ਇਹਨਾਂ ਨੇ ਬਣਾ ਲਈ।
ਉਹ ਆ ਗਏ ਬਾਬਿਓ।
You ਪਾਸ। ਬਸ ਕਰੋ ਬਸ, ਗੈਪ ਦੇਖੋ। ਬਸ ਬਸ, ਚਲੋ। ਉਹ ਤੇਰੀ ਦੀ ਸਲਿੱਪ ਹੋ ਰਿਹਾ ਉਰੇ ਮੈਂ।
ਕੀ ਹੋਇਆ? ਧਿਆਨ ਨਾਲ, ਪਾਣੀ ਹੋਣਾ।
ਹੂੰ, ਕੋਈ ਨਾ, ਕੋਈ ਨਾ।
ਹਾਂਜੀ।
ਹਾਂਜੀ।
ਕਿੱਦਾਂ ਜੋ?
ਵਧੀਆ ਜੀ, ਵਧੀਆ।
ਵਧੀਆ ਜੋ।
ਆ ਕਿਵੇਂ ਬਾਰੀਆਂ? ਅੱਛਾ, ਠੰਡੀ ਗਿੱਲੀਆਂ, ਮੈਨੂੰ ਤੇ ਗਿੱਲੀਆਂ ਪਈਆਂ ਨੇ।
ਚਲੋ।
ਚਲੋ ਚਲੋ।
ਨਹੀਂ ਤੇ ਦੋ ਉਹ ਲੈ ਲੈ।
ਆਹ ਦੇਖੋ, ਚਾਰ ਕੁ ਗੋਲ ਗੱਪੇ ਨੇ।
ਸੱਚੀ? ਹਾਂ, ਇਹ ਤਾਂ ਬਹੁਤ ਘੱਟ ਨੇ। ਆ ਕੀ ਕੀਤਾ ਇਹਨਾਂ ਨੇ? ਅਸੀਂ ਗੋਲ ਗੱਪਿਆਂ ਦੀ ਮੂੰਹ ਸਵਾਦੀ ਬੈਠੇ ਸੀ, ਇਹ ਤਾਂ ਥੋੜੇ ਜਿਹੇ ਗੋਲ ਗੱਪੇ ਲੈ ਕੇ ਆਏ ਨੇ। ਸਾਡੇ ਸਦਰਾਂ ਤੇ ਪਾਣੀ ਫਿਰ ਗਿਆ ਨਾ ਦਮੂ, ਮੈਂ ਤੈਨੂੰ ਕਿਹਾ ਸੀ ਨਾ। ਹੈਂ?
ਸਹੀ ਗੱਲ ਹੈ।
ਗੋਲ ਗੱਪਿਆਂ ਦੀ ਕਿਸਮਤ ਫਸ ਗਈ।
ਆਹੋ।
ਲੈ ਆ ਲੈ ਦਮਨ, ਉਧਰ ਮੈਂ ਇਹ ਵੀ ਵੱਧ ਲਿਆ ਸੀ ਨਾ ਪਟਿਆਲੇ ਸੰਗਰੂਰ।
ਇਹਨਾਂ ਨਾਲ ਸਾਡਾ ਕੀ ਬਣਨਾ?
ਹਾਂ।
ਹਨਾ?
ਇਹਨਾਂ ਨਾਲ ਤਾਂ ਸਾਡਾ ਕੁਛ ਵੀ ਨਹੀਂ ਬਣਨਾ ਹੈਗਾ।
ਕਿੰਨੇ ਨੇ? 1, 2, 7 ਚਲੋ। ਪਾਣੀ ਕਿਸ ਪਾਵਾਂ?
ਪਾਣੀ ਬਾਲਟੀ ਚ ਪਾ ਲੈਣਾ, ਟੱਬ ਲਾਇਆ ਬਾਥਰੂਮ ਚ।
ਹੂੰ।
ਬਾਲਟੀ ਚ ਪਾ ਲਾ ਵਿੱਚੋਂ।
ਹਾਂ, ਇਹ ਚ ਪਾ ਲੈ ਬਾਲਟੀ।
ਦਾਬੜਾ ਲਿਆ ਬਾਹਰੋਂ।
ਹੈ?
ਦਾਬੜਾ ਲਿਆ ਬਾਹਰੋਂ।
ਐ ਕਹਿ ਦੂੰ, ਤੂੰ ਮਾਸੀ ਉਹਨਾਂ ਨੂੰ ਪੁੱਛਿਆ ਵੀ ਰੋਟੀ ਜੇ ਖਾਣੀ ਤੇ ਫਿਰ ਉਹਨਾਂ ਨੂੰ ਰੋਟੀ ਦੇ ਦਿਓ, ਆਪਾਂ ਤਾਂ ਖਾ ਕੇ ਫਿਰ ਖਾਵਾਂਗੇ। ਜਾਂ ਪੁੱਛ ਕੇ ਆ।
ਰੁਕੋ ਮਾਸੀ ਉੱਥੇ।
ਵਾਸ਼ਰੂਮ ਚ ਨਾ। ਠੀਕ।
ਵਾਸ਼ਰੂਮ ਚ ਵਾਸ਼ਰੂਮ ਖੋਲਾ। ਮਾਸੀ, ਰੋਟੀ ਖਾਣੀ ਹੈ?
ਦੁਨੀਆਦਾਰੀ ਚੀਜ਼ ਵਾਸ਼ਰੂਮ, ਫਿਰ ਕੀ ਹੋ ਗਿਆ? ਨਾਲ ਲੈਣ ਚ ਸ਼ਰਮ ਹੁੰਦੀ ਹੈ?
ਮਾਸੀ ਜੀ, ਰੋਟੀ ਖਾਣੀ ਹੈ?
ਹਾਂ, ਰੋਟੀ ਪੁੱਤ ਪਾ ਲੈ, ਬੜੇ ਭੁੱਖ। ਲੈ ਫੜ ਫਿਰ, ਇਹਨਾਂ ਦੋਨਾਂ ਨੂੰ ਕਰ ਦੇ। ਗੋਲ ਗੱਪੇ ਘੱਟ ਲੈ ਕੇ ਆਏ ਯਾਰ।
ਪਾਣੀ ਦੇ ਦੋ।
ਮੈਨੂੰ ਨੀ ਪਤਾ, ਮੈਂ ਤਾਂ ਕੁਲਵਿੰਦਰ ਹੀ ਲਿਆਇਆ।
ਲੋ ਮਾਸੀ, ਪਾਣੀ।
ਪਾਪਾ ਫੇਰ ਕਹਿਣਗੇ ਮੈਂ ਵੱਧ ਲਿਆ ਤਾਂ ਪਾਉਂਗਾ।
welcome.
ਨਹੀਂ ਕਿ ਗੋਲ ਗੱਪੇ ਦਾ ਤਾਂ ਛੱਡ ਹੀ ਜਾਣਾ ਜੇ ਵੱਧ ਵੀ ਲਿਆਉਂਦੇ ਤਾਂ।
ਦੋ ਮੈਂ ਰੋਟੀ ਪਾ ਦਾਂ।
ਅੱਜ ਸੋਚ।
ਲੋ ਮਾਸੀ, ਰੋਟੀ। ਚਾਚੂ ਕਿੱਥੇ ਨੇ ਮਾਸੀ?
ਪਤਾ ਨਹੀਂ ਕਿੱਥੇ ਨੇ।
ਚਾਚੂ।
ਜ਼ਿਆਦਾ ਸਬਜ਼ੀ ਪਾ ਦਵਾਂ।
ਮੈਂ ਕਿਹਾ ਸੀ ਚਾਚੂ ਤੁਸੀਂ ਇਕੱਠੇ ਖਾ ਲੋਗੇ।
ਚਾਚੂ ਦਾ ਕੀ ਪਤਾ ਖਾਣੀ ਕਿ ਨਹੀਂ। ਹਾਂਜੀ, ਕੀ ਬਣਾਉਣਾ ਦਮੂ ਅੱਜ? ਇਹ ਸਾਰੇ ਰਾਤ ਨੂੰ ਕਾਬੂ ਆਏ ਹੋਏ ਨੇ, ਜਿਹੜੇ ਜਿਹੜੇ ਕਹਿ ਰਹੇ ਨਾ ਕਿ ਕੰਮ ਨਹੀਂ ਕਰਨ ਬੈਠਣਾ ਹੈਗਾ ਅਸੀਂ। ਅੱਜ ਸਾਰੇ ਬੰਦੇ ਦੇਖ ਲੇਟ ਲੇਟ ਕੇ ਕੰਮ ਦਏ ਨੇ ਕਰਨ, ਕਿਉਂਕਿ ਕੋਲ ਨਾ ਮੈਂ ਇਹਨਾਂ ਦੀ ਕ੍ਰਿਕਟ ਵਾਲਾ ਡੰਡਾ, ਮੈਂ ਕਿਹਾ ਭਾਜੀ ਨੂੰ, ਮੈਂ ਕਿਹਾ ਮੇਰੇ ਕੋਲ ਰੱਖ ਦਿਓ।
ਹੈ ਤਾਂ ਹੈ ਨਹੀਂ।
ਤੇ ਜਿਹੜਾ ਜਿਹੜਾ ਨਾ ਨਾ ਕੰਮ ਮੈਂ ਰੱਖਿਆ ਹੋਇਆ ਇੱਧਰ ਬੈੱਡ ਥੱਲੇ, ਹੁਣ ਕੱਢ ਕੇ ਦਿਖਾ ਦਿੰਨੀ ਆ।
ਕੱਢ ਕੇ ਹੁਣੇ ਦਿਖਾ ਦਿੰਨੀ ਆ।
ਕਿੱਥੇ ਦਿਖਾਓ?
ਉਧਰਲੀ ਸਾਈਡ ਜਿੱਧਰ ਦਮੂ ਬੈਠੀ ਹੈ ਨਾ, ਉਧਰ ਪਿਆ ਹੋਇਆ। ਤੇ ਅੱਜ ਇਹ ਤਿੰਨੇ ਦੇ ਤਿੰਨੇ ਮੇਰੇ ਕਾਬੂ ਆਏ ਹੋਏ ਨੇ। ਬਟ ਇਸ ਤੋਂ ਬਾਅਦ ਇਹਨਾਂ ਨੂੰ ਕੌਫੀ ਦੀ ਪ੍ਰੋਮਿਸ ਵੀ ਮੈਂ ਕੀਤੀ ਹੋਈ ਕਿ ਤੁਹਾਨੂੰ ਕੌਫੀ ਬਣਾ ਕੇ ਦਵਾਂਗੀ ਟੇਸਟੀ ਜੀ।
ਸਕੇਲ ਹੈਗੇ।
ਪਹਿਲਾਂ ਆਪਣਾ ਹੋਮਵਰਕ ਫਟਾਫਟ ਤੋਂ ਕੰਪਲੀਟ ਕਰੋ।
ਮੈਂ ਤਾਂ ਆਪ ਸਕੇਲ ਲੱਭ ਰਹੀ ਹਾਂ, ਟੇਡੀਆਂ ਇੰਨਾ ਵੱਜਦੀਆਂ ਨੇ।
ਤੇ ਹੁਣ ਵਿਚਾਰਿਆਂ ਦੀਆਂ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਇਹਨਾਂ ਨੂੰ ਨਹੀਂ ਲੱਭ ਰਹੀਆਂ ਵਿਚਾਰਿਆਂ ਨੂੰ। ਥੋੜੀ ਜਿਹੀ ਮਿਹਨਤ ਮੁਸ਼ੱਕਤ ਕਰੋ ਤੇ ਲੱਭੋ।
ਯੂਰਾ ਸਕੇਲ।
ਹਾਂਜੀ ਫਤਿਹ, How you feeling?
ਹਾਂਜੀ।
ਚਾਚੂ ਜੀ, ਮਾਸੀ ਦੇ ਪਰਸ ਚੋਂ ਸਕੇਲ ਦੇ ਨੀਚੇ ਪਿਆ ਮਾਸੀ ਦਾ ਪਰਸ।
ਹਾਂਜੀ ਫਤਿਹ, ਕਿਵੇਂ ਫੀਲ ਹੋ ਰਿਹਾ ਫਿਰ?
ਕੁਛ ਨਹੀਂ। ਕੁਛ ਨਹੀਂ, ਮਜ਼ਾ ਆ ਰਿਹਾ।
ਮਜ਼ਾ ਆ ਰਿਹਾ? ਵਧੀਆ ਲੱਗ ਰਿਹਾ ਕੰਮ ਕਰਕੇ?
ਹੂੰ।
ਹੈਂ?
ਹੂੰ। ਮੈਂ ਵਲੌਗ ਚ ਕਹਿ ਰਿਹਾ, ਮੈਨੂੰ ਵੈਸੇ ਲੱਗਦਾ ਨਹੀਂ ਹੈਗਾ।
ਤੇ ਇਹਨਾਂ ਨੇ ਆਪਣੇ ਹਾਂਜੀ ਫਤਿਹ,
ਮੈਂ ਤਾਂ ਵੈਸੇ ਹੀ ਕਹਿ ਰਿਹਾ ਏਦਾਂ ਵਲੌਗ ਚ, ਵੈਸੇ ਮੈਨੂੰ ਲੱਗਦਾ ਨਹੀਂ ਹੈਗਾ।
ਅੱਛਾ ਵੈਸੇ ਕਹਿ ਰਹੇ, ਵੈਸੇ ਲੱਗਦਾ ਨਹੀਂ ਹੈਗਾ। ਹੈਂ? ਇੱਧਰ ਆਪਣੇ ਗੱਦੇ ਇਹਨਾਂ ਨੇ ਥੱਲੇ ਵਿਛਾ ਲਏ ਨੇ। ਹੋਮਵਰਕ ਕਰਨ ਤੋਂ ਬਾਅਦ ਇਹਨਾਂ ਨੇ ਮਸਤੀ ਕਰਨੀ ਗੱਦਿਆਂ ਤੇ।
ਅੰਮਾ ਹੋ ਗਿਆ, ਅੰਮਾ ਸਾਰਾ ਹੋ ਗਿਆ।
ਚਲੋ ਜੀ।
ਠੀਕ ਹੈ।
ਹਾਂਜੀ ਦੱਸੋ ਕੀ ਹੋ ਰਿਹਾ? ਸਲੋ ਮੋਸ਼ਨ ਔਨ ਕਰ ਰੱਖਿਆ ਹੈ ਤੁਸੀਂ।
ਨਿੰਬੂ ਪਾਣੀ, ਨਿੰਬੂ ਪਾਣੀ, ਨਿੰਬੂ ਪਾਣੀ।
ਹੂੰ? ਤੇ ਆਹ ਦੇਖੋ ਜੀ, ਇੱਧਰ ਨਾਲੇ ਬਣ ਰਿਹਾ ਨਿੰਬੂ ਪਾਣੀ ਤੇ ਨਾਲ ਬਣ ਰਿਹਾ ਦੁਪਹਿਰ ਦਾ ਖਾਣਾ। ਤੇ ਦੁਪਹਿਰ ਦੇ ਖਾਣੇ 'ਚ ਅੱਜ ਅਸੀਂ ਕੀ ਬਣਾਇਆ ਫਤਿਹ? ਅੱਜ ਅਸੀਂ ਬਣਾਈ ਹੈ ਕੜੀ, ਕੜੀ ਪਕੌੜਾ with yes Damu,
ਕੀ ਕੜੀ, ਕੜੀ।
ਰੋਟੀ।
with rice. ਤੇ ਦਮਨ ਕਰ ਰਹੀ ਹੈ ਨਿੰਬੂ ਪਾਣੀ ਰੈਡੀ। ਹੁਣ ਇਹ ਦਮੂ ਸਾਰਿਆਂ ਨੂੰ ਨਿੰਬੂ ਪਾਣੀ ਪਿਆਊਗੀ। ਗਰਮੀ ਬਹੁਤ ਹੋਈ ਪਈ ਹੈ। ਟਾਈਮ ਹੋ ਗਿਆ ਜੀ 1 ਵੱਜ ਕੇ, 1 ਵੱਜ ਕੇ, ਹਾਂ ਨਹੀਂ 1 ਵੱਜ ਕੇ ਨਹੀਂ, ਅਜੇ 12:45 ਹੀ ਹੋਏ ਨੇ। ਮੈਨੂੰ ਲੱਗਿਆ ਕਿਤੇ ਜ਼ਿਆਦਾ ਟਾਈਮ ਹੋ ਗਿਆ। ਤੇ ਇੱਧਰ ਆਪਣੀ ਕੜੀ ਨੂੰ ਤੜਕਾ ਲੱਗ ਗਿਆ। ਹੁਣ ਬਸ ਨਾਲ ਇੱਕ ਸਾਈਡ ਤੇ ਆਪਾਂ ਚੌਲ ਰੱਖਦੇ ਹਾਂ ਤੇ ਨਾਲ ਆਪਾਂ ਬਣਾਉਂਦੇ ਹਾਂ ਪਕੌੜੇ। ਤੇ ਇੱਧਰ ਨਿੰਬੂ ਪਾਣੀ ਹੋ ਗਿਆ ਰੈਡੀ। ਹਾਂਜੀ ਮੱਟੇ, ਮੈਂ ਟੇਸਟ ਕਰਕੇ ਦੱਸਾਂ?
ਦੱਸੋ।
ਲਿਓ ਜੀ, ਪਾਓ ਫਿਰ ਮੇਰੇ ਵਾਸਤੇ ਪਾਣੀ। ਦੇਖੋ ਮੇਰਾ ਪੂਰਾ ਧਿਆਨ ਰੱਖਿਆ ਜਾ ਰਿਹਾ। ਆਹਾ ਹਾ, ਮਜ਼ਾ ਆ ਗਿਆ ਸੱਚੀ।
ਪੱਕਾ।
ਦਮੂ ਬਾਹਲਾ ਘੈਂਟ ਬਣਿਆ।
ਉਹ ਛੇਤੀ ਪਿਆ ਦੋ, ਕਰੰਟ ਖਤਮ ਹੋ ਜਾਊਗਾ, ਖਤਮ ਹੋ ਜਾਊਗਾ, ਜਲਦੀ ਪਾ।
ਫਤਿਹ ਕਹਿੰਦਾ,
ਲੈ
ਚਲੋ ਨਿੰਬੂ ਪਾਣੀ।
ਫਤਿਹ ਕਹਿੰਦਾ ਛੇਤੀ ਪਿਆ ਦੋ, ਕਹਿੰਦਾ ਕਰੰਟ ਖਤਮ ਹੋ ਜਾਣਾ ਕਹਿੰਦਾ।
ਮੈਂ ਬੋਲ ਰੱਖ ਲੈ ਕੇ।
ਹੁਣ ਮਾਸੀ ਬਣਾ ਰਹੇ ਨੇ ਦੁਪਹਿਰ ਦਾ ਖਾਣਾ, ਆਪਾਂ ਨਿੰਬੂ ਪਾਣੀ ਪੀ ਲਿਆ ਸੀ ਮਾਸੀ।
ਨਿੰਬੂ ਪਾਣੀ ਇੰਨਾ ਘੈਂਟ ਬਣਿਆ, ਮੇਰੀ ਰੂਹ ਖੁਸ਼ ਹੋ ਗਈ ਪੀ।
ਮੇਰੀ
ਤੇ ਫਿਰ ਬਸ ਆਪਾਂ
ਇੱਕ ਫਤਿਹ ਨਵਾਂ ਸਟਾਈਲ ਪਤਾ ਨੀ ਕਿਹੜਾ ਕਰਦਾ ਹੈ।
ਬਸ ਫਿਰ ਆਪਾਂ ਮਤਲਬ ਰੋਟੀ ਰੂਟੀ ਖਾ ਕੇ ਤੇ ਉਸ ਤੋਂ ਬਾਅਦ ਨਹਾ ਨੂਹ ਕੇ ਹੋਮਵਰਕ ਕਰਾਂਗੇ।
ਉਸ ਤੋਂ ਬਾਅਦ ਹੋਮਵਰਕ ਜਿੱਦਾਂ ਰਾਤੀ ਪੜਾਇਆ ਸੀ ਨਾ।
ਅੱਜ ਰਾਤ ਨੂੰ ਨਹੀਂ ਬਹਿਣਾ, ਸਵੇਰੇ ਹੀ ਬੈਠਾਂਗੇ।
ਇੱਕ ਘੰਟਾ ਸਵੇਰੇ, ਇੱਕ ਘੰਟਾ ਰਾਤੀ।
ਤੇ
ਤੁਹਾਡਾ ਥੋੜੀ ਆਰਡਰ, ਮੇਰਾ ਆਰਡਰ ਚੱਲੇਗਾ ਹੋਮਵਰਕ ਕਰਾਉਣ ਦੇ ਮਾਮਲੇ 'ਚ।
ਯੈਸ। ਯਾਰ, ਨਿੰਬੂ ਪਾਣੀ ਪੀ ਕੇ ਐਂ ਲੱਗ ਰਿਹਾ ਕੜੀ ਚੌਲ ਨਹੀਂ ਖਾਦੇ ਜਾਣੇ।
ਕੜੀ ਚੌਲ ਹੁਣੇ ਖਾਣੇ ਨੇ, ਅਜੇ 12:45 ਹੋਏ ਨੇ, ਘੱਟੋ ਘੱਟ ਪੂਰੇ 2 ਵੱਜ ਜਾਣੇ ਨੇ।
ਮੈਂ ਨਾ ਅੰਦਰ ਕੁਛ ਹੈ ਹੀ ਨਹੀਂ, ਠੰਡਾ ਹੀ ਹੋ ਗਿਆ ਮੂੰਹ।
ਜੋ ਦੇਖਿਆ ਉਧਰ ਮਾਸੀ ਨਹੀਂ ਕਰ ਰਹੇ।
ਮਾਸੀ ਇਧਰ ਆਪਣਾ ਕੰਮ ਕਰ ਰਹੇ ਨੇ।
ਮਾਸੀ ਫੋਨ ਤੇ ਲੱਗੇ ਪਏ ਨੇ।
ਤੇ ਮਾਸੀ ਇਧਰ ਆਪਣਾ ਬੁਟੀਕ 'ਚ ਕੰਮ ਕਰ ਰਹੀ ਸੀ, ਬੁਟੀਕ 'ਚ ਕੰਮ ਕਰ ਰਹੀ ਸੀ।
ਉਧਰ ਉਧਰ ਵੀ, ਉਧਰ ਵੀ।
It ਮੀਨਸ ਮੈਂ ਆਪਣੀ ਡਿਊਟੀ ਕਰ ਰਹੀ ਹਾਂ, ਬਾਕੀ ਵੀ ਕਰ ਰਹੇ।
ਨਹੀਂ ਕਰ ਰਹੇ ਨੇ, ਉਹ ਆਪਣਾ ਬੁਟੀਕ ਦਾ ਸੰਭਾਲ ਰਹੇ ਨੇ।
ਕੀ ਕੀ ਕਰ ਰਹੇ ਨੇ? ਉਹ ਬੁਟੀਕ ਦੇ ਸਾਹਮਣੇ ਜਾ ਰਹੇ ਨੇ, ਉਹਨਾਂ ਨੂੰ ਬਾਕੀ ਕੰਮ ਕਰੋ।
ਮੈਂ ਉਧਰ ਦਿਖਾ ਕੇ ਆਉਂ ਹੁਣ ਉਧਰ।
ਮਨੀਤ ਤੇ ਬੌਂਦਲ ਗਿਆ ਪਾਣੀ ਪੀ ਕੇ।
ਪਰਨੀਤ ਸਿੰਘ।
ਮਨੀਤ, ਤੈਨੂੰ ਕੀ ਹੋ ਗਿਆ? ਤੂੰ ਤਾਂ ਪਾਣੀ ਪੀ ਕੇ ਬੌਂਦਲ ਹੀ ਗਿਆ ਤੇ ਪੱਗ ਪੁੱਗ ਹੋਰ ਹੀ ਪਾਸੇ ਚਲੀ ਗਈ। ਚਲੋ ਆਹ ਜਿਹੜੇ ਭਾਂਡੇ ਸਾਰੇ ਇਕੱਠੇ ਕਰਕੇ ਆ ਦੇਖੋ, ਨਿੰਬੂ ਪਾਣੀ ਬਣਾਉਣ ਵਾਸਤੇ ਸਿੰਕ ਭਾਂਡਿਆਂ ਦੀ ਭਰਤੀ ਇਹਨਾਂ ਨੇ।
ਹੈਲਪ ਕਰੋ ਪਲੀਜ਼, ਬਹੁਤ ਸਾਰਾ ਕੰਮ ਹੋਇਆ ਪਿਆ। ਪਾਪਾ ਦਾ
ਚਲੋ ਤੁਹਾਡੇ ਕੋਲ ਪੂਰਾ 1 ਘੰਟਾ, ਤਿੰਨੇ ਜਣੇ ਮਿਲ ਕੇ, ਚਾਰੇ ਜਣੇ ਮਿਲ ਕੇ 1 ਘੰਟੇ ਸਾਰਾ ਕੰਮ ਸਮੇਟ ਦੋ।
ਪਾਪਾ ਇਹਦਾ ਹੰਸਰਾਜ ਬਣ ਕੇ ਬੈਠਾ, ਜ਼ੁਲਫਾਂ ਧੋ ਕੇ ਐਂ ਕਰਨ।
ਪਾਪਾ ਨੇ ਫਿਰ ਅੱਜ ਜੁਲਫਾਂ ਧੋਤੀਆਂ, ਮਾੜੀ ਮੋਟੀ ਗੱਲ ਆ।
ਮੇਰੇ ਮੰਮਾ, ਉਹ ਲੱਗ ਰਿਹਾ ਜਿਹੜਾ ਉਹ ਨਹੀਂ ਹੁੰਦਾ, ਉਹ ਕੀ ਹੁੰਦਾ?
ਮੈਂ ਪਹਿਲਾਂ ਚੌਲ ਭਿਉਂਵਾਂ ਹਨਾ ਤੈਨੂੰ, ਫਿਰ ਉਸ ਤੋਂ ਬਾਅਦ ਮੈਂ ਪਕੌੜੇ ਬਣਾਵਾਂ।
ਆਹ ਕੀ ਹੈ ਫਿਰ?
ਇਹ ਤਾਂ ਦੁੱਧੂ ਹੈ।
ਅੱਛਾ।
ਜਦੋਂ ਕੜੀ ਵਾਸਤੇ ਵੇਸਣ ਘੋਲਦੇ ਤੇ ਨਾਲ ਆਪਣੇ ਬੁਗਣੇ ਤੇ ਲਾਉਣ ਵਾਸਤੇ ਵੀ ਕੱਢ ਲਿਆ ਕਰੋ, ਠੀਕ ਹੈ?
ਅੱਛਾ।
ਇਹ ਹੁਣ ਮੈਂ ਬੁਗਣੇ ਤੇ ਲਾਵਾਂਗੀ ਤੇ ਮੇਰਾ ਬੁਗਣਾ ਚਮਚਮਾ ਉੱਠੇਗਾ। ਉਹ ਦੇਖ ਉਧਰ ਕੀ ਹੋ ਰਿਹਾ।
ਤੇਰਾ ਹੀ ਸਾਰਾ ਕੁਝ ਤੇਰੇ ਪਿੱਛੇ ਫਿਰਦੇ ਪਏ ਆ।
ਨਹੀਂ
ਕੀ ਕਹਿੰਦਾ ਇਹ? ਕੀ ਕਹਿੰਦਾ?
ਪਤਾ ਨਹੀਂ।
ਸੁਣੀ ਭਲਾ, ਕੀ ਕਹਿੰਦਾ ਇਹ?
ਨਾ।
ਕਹਿੰਦਾ ਵੀ ਮੈਨੂੰ ਮੰਥਲੀ ਪੇ ਕਰਿਆ ਕਰੋ ਤੇ ਮੈਂ ਤੁਹਾਡੀ ਐਡੀਟਿੰਗ ਵਗੈਰਾ ਕਰਿਆ ਕਰੂੰਗਾ।
ਕਿੰਨਾ? 100 ਰੁਪਏ ਦੀ ਮਾਰਨੀ ਹੈ।
ਮੈਂ ਕਿਹਾ ਸਾਰਾ ਕੁਝ ਤੇਰਾ ਹੀ, ਤੇਰੇ ਪਿੱਛੇ ਫਿਰਦੇ ਆ, ਮੈਂ ਧੱਕੇ ਖਾਂਦੇ
2000।
ਹਾਂ, ਤੁਹਾਡੇ ਪਿੱਛੇ ਧੱਕੇ ਖਾਂਦੇ ਫਿਰਦੇ, ਤੁਹਾਨੂੰ
ਧੁੱਪਾਂ 'ਚ, ਸਾਡੇ
ਮਾਸੀ
ਮੰਥਲੀ ਪੇ ਕਰਨੇ ਪੈਣੇ ਨੇ।
ਪਿਛਲੇ ਸੈੱਟ ਕਰਨ ਤੇ ਧੁੱਪਾਂ 'ਚ ਫਿਰਦੇ ਆ।
ਤੂੰ ਤਾਂ ਸਗੋਂ ਸ਼ੁਕਰ ਕਰ ਤੇਰਾ ਚਾਚੂ ਦਾ ਆਉਣਾ ਲੇਟ ਹੋ ਗਿਆ, ਤੇਰਾ ਪੈਸੇ ਹੋਰ ਵਧੀ ਜਾ ਰਹੇ ਉਧਰ।
1000 ਰੁਪਇਆ ਤੁਸੀਂ ਕਰੋ, 1000 ਰੁਪਇਆ ਤੁਸੀਂ ਕਰੋ। ਕਿਉਂ ਵਧੀਆ ਜਾਂਦੇ?
ਹੋਰ ਫਿਰ
ਅੱਛਾ, 5000 10 ਹੋ ਜਾਊਗਾ।
ਕਿਉਂ ਆਪ ਮਾਸੀ ਨੂੰ ਖਾਲੀ ਥੋੜ੍ਹਾ ਨਾ ਮੁੜਨ ਦੇਣਾ ਪੁਰਤਗਾਲ, ਪੈਸੇ ਲੈ ਕੇ ਹੀ ਮੋੜਾਂਗੇ।
ਮੈਂ ਆਪ ਮੁੜਨਾ ਵੀ ਨਹੀਂ ਖਾਲੀ।
ਕੁਝ ਕਹਿ ਰਹੇ ਮੰਮਾ?
18,000।
ਸੁੱਖੀ ਸਾਂਦੀ ਕਾਹ ਤੋਂ ਮੁੜਾ ਹੈ?
ਓਪਨ ਡਗਾੜੀ, ਓਪਨ ਡਗਾੜੀ।
ਓਹੋ, ਤੁਸੀਂ ਟਾਈਮ ਪਾਸ ਕਰਨ ਦੇ ਚਾਰੇ ਜਣੇ, ਮੈਂ ਤੁਹਾਨੂੰ ਦੱਸਾਂ।
ਮੈਂ ਕਿਸੇ ਨੂੰ।
ਮੈਂ ਰਾਈਟ 2:30 ਵਜੇ ਆਪਣਾ ਐਨ ਮੌਜਾਂ ਨਾਲ ਬਹਿ ਜਾਣਾ, ਤੁਹਾਨੂੰ ਆਰਡਰ ਦਵਾਂਗੀ, ਮੈਂ ਨਹੀਂ ਕੰਮ ਕਰਨਾ।
ਮੌਜਾਂ ਨਾਲ ਮੌਜਾਂ।
ਹਾਂ, ਮੌਜਾਂ ਨਾਲ ਬਹਿ ਜਾਣਾ ਮੈਂ ਤੇ ਦੇਖੀ ਜਾਣੀ ਫਿਰ। ਪਰ ਉਹ ਤਾਂ ਭਾਵੇਂ ਮੇਰੀ ਕੜੀ ਰਿੱਝ ਰਿੱਝ ਕਮਲੀ ਹੋ ਜਾਏ। ਪਹਿਲਾਂ ਮੈਂ ਵੇਸਣ ਲਾ ਲਾ ਬੁਗਣੇ ਤੇ, ਫਿਰ ਮੈਂ ਚੌਲ ਬਣਾਉਣੀ ਆ।
ਕੜੀ ਦਾ ਮਤਲਬ ਹੀ ਹੈ, ਕੜੀ ਦਾ ਮਤਲਬ ਹੀ ਹੈ ਕੜ ਕੜ।
ਕੜੀ ਨੂੰ ਕੜੀ ਕਿਉਂ ਕਿਹਾ ਜਾਂਦਾ? ਕਿ ਕੜੀ ਕੀ ਹੈ? ਕੜ ਕੜ ਕੇ ਬਣਦੀ ਆ, ਹਨਾ? ਤੇ ਚਲੋ ਜੀ, ਆਪਾਂ ਹੁਣ ਤੁਹਾਨੂੰ ਹੈ ਕਿਹੜਾ ਫੋਨ ਲੈ ਦੇ?
ਮਾਸੀ, ਫੋਨ ਲੈ ਦੋ, ਫੋਨ ਲੈ ਦੋ ਮੈਨੂੰ।
ਗੱਲਾਂ ਦੇਖ ਇਹਨਾਂ ਦੀਆਂ, ਯਾਦ ਦੀ ਕੋੜ ਗਲੀ ਸਤੀਰਾਂ ਜੱਫੇ।
ਇਹਨੂੰ ਨੋਕਿਆ ਦਵਾਓ ਇਹਨੂੰ।
ਹਾਂ, ਨੋਕੀਆ ਲੈਣਾ? ਨੋਕੀਆ 1100 ਹੈ ਲੈਣਾ ਤਾਂ ਨੋਕੀਆ 1100 ਹੈ।
ਨਹੀਂ ਬਸ, ਨਹੀਂ, ਬਸ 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 ਬਸ।
ਕਿਉਂ ਬਸ ਬਸ?
ਕੋਈ ਨਾ, ਚਾਚੂ ਨੂੰ ਆ ਲੈਣ ਦੋ, ਚਾਚੂ ਤੋਂ ਕਰੂੰਗੀ ਡਿਮਾਂਡ।
ਠੀਕ ਹੈ, ਕੋਈ ਨੀ, ਚਾਚੂ ਜਦੋਂ ਆਉਣਗੇ ਉਦੋਂ ਹਿਸਾਬ ਕਰਾਂਗੇ ਫਿਰ ਤੁਹਾਡਾ।
ਆਹੋ।
ਚਲੋ ਫਿਰ ਵਲੌਗ ਐਂਡ ਕਰੋ ਤੇ ਤੁਹਾਨੂੰ ਆਪਾਂ ਹੁਣ ਮਿਲਾਂਗੇ ਨੈਕਸਟ ਵਲੌਗ 'ਚ, ਤੇ ਕੜੀ ਚੌਲ ਜਿਹੜੇ ਬਣੇ ਹੋਏ ਖਾਵਾਂਗੇ ਜਦੋਂ ਆਪਾਂ, ਉਹ ਵੀ ਤੁਹਾਨੂੰ ਅਸੀਂ ਦਿਖਾਵਾਂਗੇ ਨੈਕਸਟ ਵਲੌਗ ਦੇ ਵਿੱਚ, ਕਿਉਂਕਿ ਆਹ ਵਾਲਾ ਵਲੌਗ ਫਿਰ ਲੰਬਾ ਹੋ ਜਾਣਾ ਕੋਈ ਜ਼ਿਆਦਾ ਹੀ।
ਉਹ ਵੀ ਐਂ ਕਰਾਂਗੇ ਮੇਰੇ ਦਮਨ 5-5000 ਰੁਪਇਆ ਮਿਲੂਗਾ।
ਤੇ ਅੱਜ ਦਾ ਵਲੌਗ ਆਪਾਂ ਇੱਥੇ ਹੀ ਕਰਦੇ ਆ ਐਂਡ। ਤੇ ਆ ਦੇਖੋ, ਮੈਨੂੰ ਬਹੁਤ ਪਸੀਨਾ ਆ ਰਿਹਾ। ਪਹਿਲਾਂ ਮੈਂ ਜਾ ਕੇ ਮੂੰਹ ਤੇ ਵੇਸਣ ਵੂਸਣ ਲਾ ਕੇ ਆਵਾਂ, ਬਾਕੀ ਜਿਹੜਾ ਕੰਮ ਆ ਉਹ ਮੈਂ ਬਾਅਦ ਚੋਂ ਕਰਦੀ ਆ।
ਹਾਂ।
ਥੋੜੀ ਜਿਹੀ ਬ੍ਰੇਕ ਵੀ ਲੈਣੀ ਚਾਹੀਦੀ ਆ, ਹੈਨਾ? ਹੈਨਾ?
ਅੰਮਾ, ਮੈਂ ਤੁਹਾਡੇ ਵਲੌਗ ਦੇਖ ਰਿਹਾ ਹੋਣਗੇ।
ਲਓ ਜੀ, ਮੈਂ ਪੂਰੇ 12:30 ਵਜੇ ਲੱਗੀ ਹਾਂ ਤੇ 2:15 ਹੋ ਗਏ ਨੇ। ਸਾਰਾ ਰੋਟੀ ਪਾਣੀ ਮੇਰਾ ਮਤਲਬ ਕੰਮ ਹੋ ਗਿਆ, ਪਰ ਇਹਨਾਂ ਨੇ ਆਪਣੀ ਜ਼ਿੰਮੇਵਾਰੀ ਨਹੀਂ ਨਿਭਾਈ ਹੈਗੀ।
ਕੀ ਹੋ ਤਾਂ ਗਿਆ ਸਾਰਾ ਕੁਝ।
ਇਹੋ ਜਿਹੇ ਕੰਮ ਚੋਰ ਬੰਦੇ ਮੈਨੂੰ ਬਹੁਤ ਬੁਰੇ ਲੱਗਦੇ, ਬਹੁਤ ਜ਼ਿਆਦਾ ਬੁਰੇ ਲੱਗਦੇ ਨੇ। ਜਿਹੜੇ ਬੰਦੇ ਕੰਮ ਚੋਰ ਹੋਣ ਨਾ, 2 ਘੰਟੇ 'ਚ ਬੰਦਾ ਸਾਰਾ ਕੰਮ ਕਰ ਲੈਂਦਾ, ਉਹ ਵੀ ਚਾਰ ਜਣੇ ਹੋਣ ਤੇ ਭੱਜ ਭੱਜ ਕੇ ਕਰ ਲੈਂਦੇ ਨੇ।
ਪਰ ਮੈਨੂੰ ਐ ਜਿਹੇ ਬੰਦੇ ਬਹੁਤ ਬੁਰੇ ਲੱਗਦੇ।
ਬੇਟਾ ਟਾਈਟ ਹੈ ਯਾਰ।
ਹਾਂ, ਜਾ ਕੇ ਕਿੱਧਰ ਬਹਿ ਗਏ?
ਮੇਰਾ ਸਿਮਰ
ਮੈਨੂੰ ਆ ਗਿਆ। ਕਿਨੂੰ ਤਾਂ ਪਾਈ।
ਦੇਖੋ ਇੱਧਰ ਵੇਟ ਹੋ ਰਹੀ ਹੈ ਖਾਣੇ ਦੀ।
ਯਾਰ, ਬਹੁਤ ਜ਼ਿਆਦਾ ਲੇਟ ਹੋ ਗਏ ਤੁਸੀਂ।
ਜਲਦੀ ਖਾਣਾ ਚਾਹੀਏ ਖਾਣਾ।
ਲੇਟ ਮੈਂ ਤਾਂ ਫੇਰ ਪਹਿਲਾਂ ਆ ਗਈ।
2 ਵੱਜ ਕੇ 10 ਮਿੰਟ।
ਜਿਹੜੇ ਬਾਕੀ ਬੈਠੇ ਸਾਰੇ ਉਹ ਬੰਦੇ ਸਭ ਆਹ ਦੇਖੋ, ਸਾਰੇ ਵਿਹਲੇ ਬੈਠੇ ਆ ਬੰਦੇ।
ਅਮਨ, ਮੰਮਾ ਨੂੰ ਬੁਲਾ ਕੇ ਲਿਆ ਪੁੱਤ।
ਮੈਨੂੰ ਆ ਗਿਆ ਹੈ।
ਕੁਛ ਨਹੀਂ ਕੀਤਾ ਇਹਨਾਂ ਨੇ ਉਦੋਂ ਦਾ।
ਉਹ ਮੇਰੀ ਕੌਲੀ ਕਿੱਧਰ ਗਈ?
ਹੁਣ ਮੇਰੀ ਡਿਊਟੀ ਖਤਮ ਹੋ ਗਈ, ਦਮੂ ਨੇ ਕੀਤਾ ਕੱਲੀ ਨੇ, ਬਾਕੀ ਕਿਸੇ ਨੇ ਕੁਛ ਨਹੀਂ ਕੀਤਾ ਹੈਗਾ।
ਤੁਹਾਡੀ ਆ ਹੈ ਔਰ ਹੈਗੇ ਤਾਂ ਹੈਗੇ ਰਾਈਟ।
ਤੇ ਨੀਤ ਨੇ ਆਪਣੇ ਭਾਂਡੇ ਵਗੈਰਾ ਉੱਥੋਂ ਚੱਕ ਕੇ ਲਿਆਂਦੇ ਕਿਚਨ ਚੋਂ।
ਤੇ ਇਹਦੇ ਚੋਂ ਕੜਛੀ ਕੌਣ ਲੈ ਕੇ ਆਊਗਾ?
ਬਾਕੀ ਕਿਸੇ ਨੇ ਆਪਣੀ ਕੋਈ ਡਿਊਟੀ ਨਹੀਂ ਕੀਤੀ, ਕੋਈ ਉੱਠ ਕੇ ਨਹੀਂ ਆਇਆ ਅਜੇ ਨਾ ਫਿਲਹਾਲ। ਇੱਧਰਲੀ ਸਾਈਡ ਤੇ ਭਾਜੀ ਵੀ ਬੈਠੀ, ਉਹ ਵੀ ਕਹਿ ਰਹੇ ਵੀ ਇੱਧਰ ਕੜਛੀ ਕੌਣ ਲੈ ਕੇ ਆਊਗਾ।
ਨਹੀਂ ਨਹੀਂ,
ਚਲਣਾ ਨਹੀਂ ਕਰ।
ਉਹ ਦੇਖ,
ਮੰਮਾ ਨੂੰ, ਅਮਨ ਮੰਮਾ ਬੁਲਾ ਲਿਆ ਪੁੱਤ।
ਹੁਣ ਮੰਮੀ ਆ ਨਹੀਂ ਰਹੀ ਹੈਗੇ ਯਾਰ।
ਉਹਨੂੰ ਰਹਿਣ ਦੇ ਬੁਟੀਕ 'ਚ, ਨਹੀਂ ਤੇ ਬਾਹਰੋਂ ਲੋਕ ਲਾ ਦੇ।